ਚਵਰ ਛਤਰ ਤਖਤ ਦੇ ਬਾਦਸ਼ਾਹ, ਗਿਆਨ ਦੇ ਭੰਡਾਰੇ, ਦਸਾਂ ਗੁਰਾਂ ਸਾਹਿਬਾਨਾਂ ਦੀ ਜਗਦੀ ਜੋਤ, ਕਲਯੁਗ ਦੀ ਓਟ, ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਕਰਕੇ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਬੜੇ ਹੀ ਪ੍ਰੇਮ ਦੇ ਨਾਲ ਚੌਂਕੜੇ ਲਾ ਕਰਕੇ ਵਿਰਾਜੇ ਹੋ। ਗ੍ਰੰਥੀ ਸਿੰਘ ਵੱਲੋਂ ਬੜੇ ਹੀ ਪ੍ਰੇਮ ਦੇ ਨਾਲ ਅੰਮ੍ਰਿਤ ਵੇਲੇ ਦੀ ਬਾਣੀਆਂ ਦੇ ਜਾਪ ਸਰਵਣ ਕਰ ਰਹੇ ਹੋ। ਦਾਸ ਕੀ ਵੀ ਫਤਿਹ ਪ੍ਰਵਾਨ ਕਰੋ, ਪ੍ਰੇਮ ਸਹਿਤ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੱਸਿਆ ਦਾ ਦਿਹਾੜਾ, ਜਿਸ ਤਰ੍ਹਾਂ ਕਿ ਆਪਾਂ ਹਰ ਮੱਸਿਆ ਤੇ ਸੰਗਰਾਂਦ ਨੂੰ ਜੁੜ ਕਰਕੇ ਬੈਠਦੇ ਹਾਂ ਤੇ ਬਾਣੀ ਦੇ ਉਸ ਪਾਵਨ ਗਿਆਨ ਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਬਾਣੀ ਦਾ ਰਸ ਹੈ ਸਾਡੇ ਹਿਰਦਿਆਂ ਵਿੱਚ ਕਿਸ ਤਰ੍ਹਾਂ ਆ ਸਕਦਾ ਹੈ, ਆਪਾਂ ਆਪਣੇ ਜੀਵਨ ਨੂੰ ਬਾਣੀ ਦੇ ਮੁਤਾਬਕ ਕਿਸ ਤਰ੍ਹਾਂ ਜੀ ਸਕਦੇ ਹਾਂ। ਅੱਜ ਮੱਸਿਆ ਦੇ ਨਾਲ ਨਾਲ ਇੱਕ ਹੋਰ ਪਾਵਨ ਦਿਹਾੜਾ ਹੈ, ਜਿਸ ਨੂੰ ਆਪਾਂ ਬੰਦੀ ਛੋੜ ਦਿਵਸ ਜਾਂ ਦੀਵਾਲੀ ਦੀਪਮਾਲਾ ਕਰ ਕਰਕੇ ਜਾਣਦੇ ਹਾਂ। ਭਾਈ ਗੁਰਦਾਸ ਜੀ ਦੀ ਇੱਕ ਬੜੀ ਹੀ ਸੋਹਣੀ ਵਾਰ ਹੈ, ਜਿਹਦਾ ਸ਼ਬਦ ਕੀਰਤਨ ਆਪ ਜੀ ਨੂੰ ਇਹਨਾਂ ਦਿਨਾਂ ਵਿੱਚ ਆਮ ਕਰ ਕਰਕੇ ਸੁਣਨ ਵਾਸਤੇ ਮਿਲੇਗਾ। ਗੁਰੂ ਘਰਾਂ ਵਿੱਚ, ਟੀਵੀ ਫੋਨਾਂ ਵਿੱਚ ਇਸ ਸ਼ਬਦ ਦਾ ਕੀਰਤਨ ਆਮ ਕਰਕੇ ਸੁਣਨ ਨੂੰ ਮਿਲਦਾ ਹੈ, ਜੋ ਦੀਵਾਲੀ ਤੋਂ ਸੰਬੰਧਿਤ ਹੈ। ਆਪਾਂ ਪਰ ਸ਼ਬਦ ਦੇ ਅਰਥ ਨੂੰ ਨਹੀਂ ਸਮਝ ਪਾਉਂਦੇ, ਉਸ ਸਿਰਫ ਸ਼ਬਦ ਨੂੰ ਸੁਣ ਕਰਕੇ ਉਸ ਦੇ ਉੱਤੇ ਲਾਗੂ ਕਰ ਲੈਂਦੇ। ਭਾਈ ਗੁਰਦਾਸ ਜੀ ਲਿਖਦੇ ਨੇ, ਦੀਵਾਲੀ ਕੀ ਰਾਤ ਦੀਵੇ ਬਾਲੀਅਨ, ਤਾਰੇ ਜਾਤ ਸਨਾਤ ਅੰਬਰ ਭਾਲੀਅਨ, ਫੁੱਲਾਂ ਕੀ ਬਾਗਾਤ ਚੁਣ ਚੁਣ ਚਾਲੀਅਨ, ਤੀਰਥ ਜਾਤੀ ਜਾਤ ਨੈਣ ਨਿਹਾਲੀਅਨ, ਹਰੀਸ਼ਚੰਦਰ ਝਾਤ ਵਸੈ ਉਚਾਲੀਅਨ, ਗੁਰਮੁਖ ਸੁਖ ਫਲ ਪਾਤ ਸ਼ਬਦ ਸਮਾਲੀਅਨ। ਹੁਣ ਇਹਦੇ ਵਿੱਚ ਫਰਕ ਹੈ, ਸਮਝਣ ਦੀ ਕੋਸ਼ਿਸ਼ ਕਰੀਏ। ਭਾਈ ਗੁਰਦਾਸ ਜੀ ਕਹਿੰਦੇ ਨੇ, ਦੀਵਾਲੀ ਕੀ ਰਾਤ ਦੀਵੇ ਬਾਲੀਅਨ।
ਆਪਾਂ ਇਹਦੇ ਤੋਂ ਸਮਝਾਂਗੇ ਵੀ ਦੀਵਾਲੀ ਦੇ ਰਾਤ ਨੂੰ ਦੀਵੇ ਬਾਲਣੇ ਚਾਹੀਦੇ ਨੇ, ਪਰ ਜੋ ਅਸਲ ਭਾਵ ਹੈ ਅਗਰ ਉਹਦੇ ਵਿੱਚ ਜਾਈਏ ਤੇ ਭਾਈ ਗੁਰਦਾਸ ਜੀ ਸਮਝਾਉਣਾ ਚਾਹ ਰਹੇ ਨੇ, ਤੁਸੀਂ ਦੀਵੇ ਨੂੰ ਬਾਲਦੇ ਹੋ। ਆਪਾਂ ਘਿਓ ਦਾ ਦੀਵਾ ਬਾਲੀਏ, ਤੇਲ ਦਾ ਬਾਲੀਏ, ਇੱਕ ਘੰਟਾ, ਦੋ ਘੰਟਾ, ਤਿੰਨ ਘੰਟੇ, ਪੰਜ ਘੰਟੇ, ਹੱਦ ਛੇ ਘੰਟੇ ਉਹ ਦੀਵਾ ਚੱਲੇਗਾ। ਇੱਕ ਸਮਾਂ ਆਏਗਾ ਉਹ ਦੀਵਾ ਬੁਝ ਜਾਏਗਾ। ਜਿਹੜਾ ਦੀਵੇ ਦਾ ਚਾਨਣ ਹੈ ਸਾਨੂੰ ਬਹੁਤ ਸੋਹਣਾ ਲੱਗਦਾ ਹੈ, ਜਿਹੜਾ ਦੀਵਾ ਹੈ ਸਾਨੂੰ ਬਹੁਤ ਸੋਹਣਾ ਲੱਗਦਾ ਹੈ, ਪਰ ਉਹ ਦੀਵੇ ਦਾ ਚਾਨਣ, ਉਹ ਦੀਵੇ ਦੀ ਸੁੰਦਰਤਾ ਸਿਰਫ ਕੁਝ ਸਮੇਂ ਵਾਸਤੇ ਰਹਿੰਦੀ ਹੈ, ਫਿਰ ਖਤਮ ਹੋ ਜਾਂਦੀ ਹੈ। ਜਦੋਂ ਦੀਵੇ ਚੋਂ ਤੇਲ ਖਤਮ ਹੋ ਜਾਂਦਾ ਹੈ, ਤੇਲ ਸੜ ਜਾਂਦਾ ਹੈ, ਬੱਤੀ ਸੜ ਜਾਂਦੀ, ਦੀਵਾ ਕਾਲਾ ਹੋ ਜਾਂਦਾ ਹੈ, ਉਦੋਂ ਦੀਵੇ ਨੂੰ ਚੁੱਕ ਕਰਕੇ ਸੁੱਟ ਦਿੱਤਾ ਜਾਂਦਾ ਹੈ। ਹੁਣ ਬਾਣੀ ਤੋਂ ਪੁੱਛੀਏ ਆਪਾਂ ਕਿਹੜਾ ਦੀਵਾ ਬਾਲੀਏ ਜਿਹੜਾ ਸਾਰੀ ਜ਼ਿੰਦਗੀ ਸਾਡੇ ਨਾਲ ਬਲਦਾ ਰਹੇ। ਆਪਾਂ ਨਾਨਕ ਦੇ ਰਾਹ ਉੱਤੇ ਚੱਲ ਕੇ ਐਸਾ ਕੰਮ ਕਰੀਏ ਜਿਹੜਾ ਸਾਰੀ ਉਮਰ ਸਾਡੇ ਨਾਲ ਚੱਲੇ, ਉਹ ਕੰਮ ਨਾ ਕਰੀਏ ਜਿਹੜਾ ਟੈਂਪਰੇਰੀ ਹੈ ਜਾਂ ਜਿਹੜਾ ਕੁਝ ਸਮੇਂ ਵਾਸਤੇ ਹੈ। ਤੇ ਆਪਾਂ ਆਰਤੀ ਆਰਤਾ ਪੜ੍ਹਦੇ ਹੋਏ ਬੜਾ ਹੀ ਸੋਹਣਾ ਸ਼ਬਦ ਪੜ੍ਹਦੇ ਹਾਂ, ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਮੈਂ ਲਹੇ ਪਸਾਰੇ। ਹੁਣ ਭਗਤ ਸਾਹਿਬਾਨ ਕਹਿ ਰਹੇ ਨੇ ਨਾਮ ਤੇਰਾ ਦੀਵਾ ਹੈ। ਅੱਜ ਦੀਵਾਲੀ ਦੀ ਰਾਤ, ਕਈਆਂ ਨੇ ਦੀਵਾਲੀ ਕੱਲ ਮਨਾਈ ਹੈ, ਕਈਆਂ ਨੇ ਦੀਵਾਲੀ ਅੱਜ ਮਨਾਉਣੀ ਹੈ। ਗੁਰਮਤਿ ਸਿਧਾਂਤਾਂ ਦੇ ਅਨੁਸਾਰ ਮੱਸਿਆ ਜਾਂ ਸੰਗਰਾਂਦ ਦਾ ਦਿਹਾੜਾ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਉਸ ਤਿਥੀ ਦਾ ਸੂਰਜ ਚੜ੍ਹ ਜਾਵੇ, ਤੇ ਮੱਸਿਆ ਤਿਥੀ ਦਾ ਸੂਰਜ ਅੱਜ ਚੜ੍ਹਿਆ ਹੈ, ਇਸ ਕਰਕੇ ਗੁਰਮਤਿ ਅਨੁਸਾਰ ਅੱਜ ਜਿਹੜਾ ਬੰਦੀ ਛੋੜ ਦਿਵਸ ਜਾਂ ਦੀਵਾਲੀ ਮਨਾਈ ਜਾ ਰਹੀ ਹੈ। ਆਪਾਂ ਵਿਚਾਰ ਤੇ ਰਹੀਏ, ਨਾਮ ਦਾ ਦੀਵਾ, ਨਾਮ ਦਾ ਤੇਲ ਤੇ ਨਾਮ ਦੀ ਬਾਤੀ ਦੀ ਗੱਲ ਹੈ। ਅੱਜ ਅਸੀਂ ਦੀਵਾ ਬਾਲਾਂਗੇ, ਬਾਲਣਾ ਚਾਹੀਦਾ ਹੈ। ਹਰ ਇੱਕ ਵਿਅਕਤੀ ਨੂੰ ਆਪਣਾ ਸ਼ੌਕ ਪੂਰਾ ਕਰਨਾ ਚਾਹੀਦਾ ਹੈ। ਦੀਵੇ ਬਾਲਣ ਤੋਂ ਸਾਨੂੰ ਕੋਈ ਤਕਲੀਫ ਨਹੀਂ, ਪਰ ਇੱਕ ਗੱਲ ਧਿਆਨ ਰੱਖੀਏ, ਜਦੋਂ ਆਪਾਂ ਤੇਲ ਦਾ ਦੀਵਾ ਬਾਲ ਰਹੇ ਹਾਂ, ਕੀ ਸਾਡੇ ਹਿਰਦੇ ਵਿੱਚ ਨਾਮ ਦਾ ਦੀਵਾ ਬਲ ਰਿਹਾ ਹੈ? ਜਦੋਂ ਆਪਾਂ ਘਿਓ ਦਾ ਦੀਵਾ ਬਾਲ ਰਹੇ ਹਾਂ, ਕੀ ਸਾਡੇ ਅੰਤਰ ਆਤਮਾ ਦੇ ਵਿੱਚ ਉਹ ਨਾਮ ਦਾ ਦੀਵਾ, ਉਹ ਨਾਮ ਦੀ ਬਾਤੀ, ਉਹ ਨਾਮ ਦਾ ਤੇਲ ਸੜ ਰਿਹਾ ਹੈ? ਤਾਂ ਸਾਡਾ ਦੀਵਾ ਲਾਇਆ ਸਫਲ। ਅੱਜ ਅਸੀਂ ਦੀਵਾ ਬਾਲਾਂਗੇ, ਪਰ ਉਹ ਦੀਵਾ ਬੁਝ ਜਾਏਗਾ। ਬਾਪੂ ਧਰਮ ਸਿੰਘ ਜੀ ਦਾਸ ਦੇ ਵਿੱਦਿਆ ਗੁਰੂ ਕਿਹਾ ਕਰਦੇ ਨੇ, ਜਿਹਦਾ ਮਨ ਵਿੱਚ ਦੀਵਾ ਬਲ ਜਾਏ ਉਹਦਾ ਕਦੀ ਬੁਝਦਾ ਹੀ ਨਹੀਂ।
ਜਿਹਦਾ ਮਨ ਵਿੱਚ ਦੀਵਾ ਬਲ ਜਾਏ ਉਹਦਾ ਕਦੀ ਬੁੱਝਦਾ ਹੀ ਨਹੀਂ, ਤੇ ਜਿਹਦਾ ਕਦੇ ਬੁੱਝੇ ਨਾ ਉਹਨੂੰ ਕਦੀ ਬਾਲਣਾ ਵੀ ਨਹੀਂ ਪੈਂਦਾ। ਆਪਾਂ ਗਿਆਨ ਦਾ ਦੀਵਾ, ਉਸ ਨਾਮ ਦਾ ਦੀਵਾ ਬਾਲ ਕਰਕੇ ਜਿੱਦਣ ਦੀਵਾਲੀ ਮਨਾਵਾਂਗੇ, ਬੰਦੀ ਛੋੜ ਮਨਾਵਾਂਗੇ, ਸਾਡੇ ਬੰਦੀ ਛੋੜ ਮਨਾਏ ਸਫਲੇ ਹੋਏ। ਅੱਜ ਅਸੀਂ ਬਹੁਤ ਦੂਰ ਜਾ ਚੁੱਕੇ ਹਾਂ। ਅੱਜ ਸਾਡੀ ਦੀਵਾਲੀ, ਅੱਜ ਸਾਡੇ ਗੁਰਪੁਰਬ ਦੀਵਿਆਂ ਪਟਾਕਿਆਂ ਵਿੱਚ ਰਹਿ ਗਏ। ਪਰ ਸੱਚ ਜਾਣਿਓ, ਆਪਾਂ ਪਟਾਕਿਆਂ ਤੋਂ ਵਿਰੁੱਧ ਨਹੀਂ, ਪਰ ਪਟਾਕਿਆਂ ਤੋਂ ਹੋਣ ਵਾਲੇ ਪ੍ਰਦੂਸ਼ਣ ਤੋਂ ਵਿਰੁੱਧ ਹਾਂ। ਅਸੀਂ ਰੋਜ਼ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਰ ਸਾਡੇ ਹੀ ਗੁਰੂ ਘਰਾਂ ਵਿੱਚ ਜਦੋਂ ਪਟਾਕੇ ਚੱਲਦੇ ਨੇ, ਮਨ ਨੂੰ ਬਹੁਤ ਠੇਸ ਪਹੁੰਚਦੀ। ਇਹਨਾਂ ਸ਼ਬਦਾਂ ਦੀ ਵਰਤੋਂ ਕਰਨੀ ਤਾਂ ਨਹੀਂ ਚਾਹੀਦੀ, ਪਰ ਜਦੋਂ ਆਪਾਂ ਪਟਾਕੇ ਚਲਾਉਂਦੇ ਹਾਂ, ਅਸੀਂ ਨਾਨਕ ਨੂੰ ਸਮਝਾਉਂਦੇ ਹਾਂ ਵੀ ਤੇਰਾ ਕਿਹਾ ਸੱਚ ਨਹੀਂ। ਇਹਨਾਂ ਸ਼ਬਦਾਂ ਦੀ ਵਰਤੋਂ ਕਰਨੀ ਨਹੀਂ ਚਾਹੀਦੀ, ਮੈਂ ਮਾਫੀ ਚਾਹੁੰਦਾ ਵਾਂ, ਪਰ ਇਹ ਸੱਚ ਹੈ। ਜਦੋਂ ਅਸੀਂ ਪਟਾਕੇ ਚਲਾਉਂਦੇ ਹਾਂ, ਨਾਨਕ ਦੇ ਸ਼ਬਦ ਦੀ ਸਿੱਧਾ ਸਿੱਧਾ ਇਨਕਾਰ ਬਣਦੇ। ਬਾਣੀ ਕਹਿੰਦੀ ਹੈ ਪਵਨ ਗੁਰੂ ਹੈ, ਪਾਣੀ ਪਿਤਾ ਹੈ, ਮਾਤਾ ਧਰਤ ਮਹੱਤ ਹੈ। ਪਰ ਜਦੋਂ ਕਿਸੇ ਵੀ ਸਰੋਵਰ ਦੇ ਕੰਢੇ, ਕਿਸੇ ਵੀ ਗੁਰੂ ਘਰ ਦੇ ਵਿੱਚ ਪਟਾਕੇ ਚਲਾਏ ਜਾਂਦੇ ਨੇ, ਉਹ ਕੈਮੀਕਲਸ ਨੇ, ਉਹ ਕੈਮੀਕਲ ਹਵਾ ਵਿੱਚ ਜਾ ਕੇ ਹਵਾ ਨੂੰ ਦੂਸ਼ਿਤ ਕਰਦੇ ਨੇ। ਸਾਡੇ ਪਵਿੱਤਰ ਸਰੋਵਰਾਂ ਵਿੱਚ ਉਹਦੀ ਰਾਖ ਪੈਂਦੀ ਹੈ, ਸਾਡੇ ਪਵਿੱਤਰ ਸਰੋਵਰ ਵੀ ਪੂਰੇ ਜਾਂਦੇ ਨੇ। ਇੱਕ ਸਮਾਂ ਸੀ ਜਦੋਂ ਪਵਿੱਤਰ ਸਰੋਵਰ ਨੂੰ ਪੂਰਨ ਵਾਲਿਆਂ ਦਾ ਸੋਧਾ ਖਾਲਸਾ ਲਾਉਂਦਾ ਸੀ, ਤੇ ਇੱਕ ਸਮਾਂ ਹੈ ਖਾਲਸਾ ਖੁਦ ਪਵਿੱਤਰ ਸਰੋਵਰਾਂ ਨੂੰ ਪੂਰਦਾ ਹੈ। ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ। ਆਪਾਂ ਦੀਵਾਲੀ ਮਨਾਈਏ, ਆਪਾਂ ਬੰਦੀ ਛੋੜ ਮਨਾਈਏ, ਪਰ ਇੱਕ ਹਿਰਦਿਆਂ ਦੇ ਨਾਲ, ਆਪਣੇ ਨਾਮ ਦੀ ਤੁਰੰਗ ਦੇ ਨਾਲ ਜਦੋਂ ਨਾਮ ਦਾ ਦੀਵਾ ਬਾਲ ਕਰਕੇ ਮਨਾਵਾਂਗੇ, ਸਾਡੀ ਜ਼ਿੰਦਗੀ ਬਦਲੇਗੀ। ਸਾਡਾ ਕੰਮ ਤਿਉਹਾਰਾਂ ਨੂੰ ਮਨਾਉਣਾ ਨਹੀਂ, ਸਾਡਾ ਕੰਮ ਜ਼ਿੰਦਗੀ ਨੂੰ ਬਦਲਣਾ ਹੈ। ਜਿੱਦਣ ਸਾਡੀ ਜ਼ਿੰਦਗੀ ਨਾਨਕ ਦੇ ਰਾਹ ਉੱਤੇ ਚੱਲੇਗੀ, ਉਦਣ ਫਰਕ ਨਹੀਂ ਪਏਗਾ ਅੱਜ ਦੀਵਾਲੀ ਹੈ, ਕੱਲ ਦੁਸ਼ਹਿਰਾ ਹੈ, ਪਰਸੋਂ ਰੱਖੜੀ ਹੈ। ਉਦਣ ਫਰਕ ਪਏਗਾ ਮੇਰਾ ਗੁਰੂ ਕਿਸ ਤਰ੍ਹਾਂ ਕਹਿੰਦਾ। ਅੱਜ ਆਪਾਂ ਕਹਿੰਦੇ ਆ ਜੇ ਮੈਂ ਪਟਾਕੇ ਨਾ ਚਲਾਵਾਂਗਾ ਲੋਕ ਕੀ ਸੋਚਣਗੇ, ਜੇ ਮੈਂ ਦੀਵਾ ਨਾ ਬਾਲਾਂਗਾ ਲੋਕ ਕੀ ਸੋਚਣਗੇ। ਸੱਚ ਜਾਣਿਓ, ਅੱਜ ਕੱਲ ਪ੍ਰਭਾਤ ਫੇਰੀਆਂ ਨਿਕਲ ਰਹੀਆਂ ਨੇ। ਅਸੀਂ ਢੋਲਕੀਆਂ ਤੇ ਪਿੱਟ ਪਟ ਕੇ ਕਹਿੰਦੇ ਆ ਮੇਰਾ ਰੁੱਸੇ ਨਾ ਕਲਗੀਆਂ ਵਾਲਾ ਜੱਗ ਭਾਵੇਂ ਸਾਰਾ ਰੁੱਸ ਜਾਏ, ਪਰ ਹਿਰਦੇ ਦੀ ਗਹਿਰਾਈਆਂ ਵਿੱਚ ਝਾਂਕ ਕਰਕੇ ਦੱਸਿਆ ਜੇ ਕਲਗੀ ਵਾਲਿਆਂ ਦੀ ਅਸੀਂ ਪਰਵਾਹ ਕਰਦੇ ਹਾਂ ਕਿ ਨਹੀਂ ਕਰਦੇ।
ਇਹ ਸੱਚ ਹੈ। ਗੱਲਾਂ ਕੌੜੀਆਂ ਬਹੁਤ ਲੱਗਦੀਆਂ ਨੇ, ਪਰ ਜ਼ਿੰਦਗੀ ਦਾ ਸੱਚ ਹੈ। ਆਪਾਂ ਜਿੱਦਣ ਕਲਗੀ ਵਾਲੇ ਦੀ ਪਰਵਾਹ ਕਰਨੀ ਸ਼ੁਰੂ ਕਰਾਂਗੇ, ਦੁਨੀਆ ਦੀ ਪਰਵਾਹ ਆਪਣੇ ਆਪ ਖਤਮ ਹੋ ਜਾਏਗੀ। ਜ਼ਿੰਦਗੀ ਬਦਲੀਏ। ਭਾਈ ਗੁਰਦਾਸ ਜੀ ਲਿਖਦੇ ਨੇ, ਦੀਵਾਲੀ ਕੀ ਰਾਤ ਦੀਵੇ ਬਾਲੀਅਨ, ਤਾਰੇ ਜਾਤ ਸਨਾਤ ਅੰਬਰ ਭਾਲੀਅਨ। ਹੁਣ ਤਾਰੇ ਨੇ, ਰਾਤ ਦਾ ਸਮਾਂ ਹੋਏ ਤਾਰੇ ਕਿੰਨੇ ਸੋਹਣੇ ਲੱਗਦੇ ਨੇ, ਪਰ ਫਿਰ ਟੈਂਪਰੇਰੀ ਚੀਜ਼ ਹੈ। ਤਾਰਿਆਂ ਦੀ ਸੁੰਦਰਤਾ ਉਦੋਂ ਤੱਕ ਹੈ ਜਦੋਂ ਤੱਕ ਸੂਰਜ ਨਾ ਚੜ੍ਹੇ। ਇੱਕ ਵਾਰੀ ਸੂਰਜ ਚੜ੍ਹ ਜਾਂਦਾ ਹੈ, ਤਾਰੇ ਛੁਪ ਜਾਂਦੇ ਨੇ, ਉਹਨਾਂ ਦੀ ਸੁੰਦਰਤਾ ਖਤਮ ਹੋ ਜਾਂਦੀ। ਆਪਾਂ ਕੈਸਾ ਤਾਰਾ ਬਣਨਾ ਹੈ? ਆਪਾਂ ਭਗਤ ਕਬੀਰ ਵਰਗਾ ਤਾਰਾ ਬਣਨਾ ਹੈ, ਆਪਾਂ ਭਗਤ ਰਵਿਦਾਸ ਵਰਗਾ ਤਾਰਾ ਬਣਨਾ ਹੈ, ਆਪਾਂ ਗੁਰੂ ਨਾਨਕ ਵਰਗਾ ਤਾਰਾ ਬਣਨਾ ਹੈ। ਦੁਨੀਆ ਆਏ ਦੁਨੀਆ ਚਲੀ ਜਾਏ, ਸਾਡੀ ਚਮਕ ਵਿੱਚ ਕੋਈ ਫਰਕ ਨਾ ਪਵੇ। ਆਪਾਂ ਤਾਰਾ ਬਣਨਾ ਹੈ, ਭਾਈ ਮਣੀ ਸਿੰਘ ਵਰਗਾ ਬਣਨਾ ਹੈ, ਜੋ ਗੁਰੂ ਦੀ ਨਜ਼ਰਾਂ ਦੇ ਵਿੱਚ ਚਮਕ ਚੁੱਕਿਆ ਹੈ। ਦੁਨੀਆ ਆਏ ਦੁਨੀਆ ਜਾਏ, ਉਹਨੂੰ ਕਿਸੇ ਦੀ ਪਰਵਾਹ ਨਹੀਂ, ਉਹਨੂੰ ਕਲਗੀਆਂ ਵਾਲੇ ਦੀ ਪਰਵਾਹ ਹੈ। ਉਹਦੀ ਚਮਕ ਦੁਨੀਆ ਤੋਂ ਕਦੀ ਖਤਮ ਹੋ ਹੀ ਨਹੀਂ ਸਕਦੀ। ਤੇ ਇਹ ਸੱਚ ਹੈ। ਭਾਈ ਤਾਰੂ ਸਿੰਘ, ਭਾਈ ਮਣੀ ਸਿੰਘ, ਸ਼ਹੀਦਾਂ ਸਿੰਘਾਂ ਦੀ ਸਾਖੀਆਂ ਅਸੀਂ ਸੁਣਾਉਂਦੇ ਰਹਿ ਜਾਵਾਂਗੇ। ਮੇਰੇ ਵਰਗੇ ਕਈ ਆਉਣ ਆਏ, ਕਈ ਚਲੇ ਗਏ ਤੇ ਕਈ ਜਾਣਗੇ ਤੇ ਕਈ ਆਉਣਗੇ, ਪਰ ਉਹਨਾਂ ਦੀ ਸਾਖੀਆਂ ਨੂੰ ਅਸੀਂ ਕਦੇ ਛੱਡ ਨਹੀਂ ਸਕਦੇ। ਐਸੇ ਮਹਾਨ ਯੋਧੇ। ਆਪਾਂ ਤਾਰੇ ਬਣੀਏ ਤੇ ਭਾਈ ਤਾਰੂ ਸਿੰਘ, ਭਾਈ ਮਣੀ ਸਿੰਘ ਵਰਗੇ ਬਣੀਏ। ਦੀਵਾਲੀ ਕੀ ਰਾਤ ਦੀਵੇ ਬਾਲੀਅਨ, ਤਾਰੇ ਜਾਤ ਸਨਾਤ ਅੰਬਰ ਭਾਲੀਅਨ, ਫੁੱਲਾਂ ਕੀ ਬਾਗਾਤ ਚੁਣ ਚੁਣ ਚਾਲੀਅਨ। ਹੁਣ ਫੁੱਲਾਂ ਦੀ ਬਗਾਤ ਹੈ। ਆਪਾਂ ਇੱਕ ਬਗੀਚਾ ਲਾ ਲਿਆ ਜਿਹਦੇ ਵਿੱਚ ਵੰਨ ਸੁਵੰਨੇ ਫੁੱਲ ਅਸੀਂ ਲਾ ਲਏ। ਸਾਡਾ ਦਿਲ ਕੀਤਾ ਅਸੀਂ ਫੁੱਲਾਂ ਦਾ ਗੁਲਦਸਤਾ ਬਣਾਇਆ। ਬਾਗ ਵਿੱਚ ਉਤਰ ਕਰਕੇ ਕੱਲਾ ਕੱਲਾ ਫੁੱਲ ਚੁਗਿਆ, ਉਸ ਫੁੱਲ ਨੂੰ ਇੱਕ ਗੁਲਦਸਤੇ ਦਾ ਆਕਾਰ ਦਿੱਤਾ। ਹੁਣ ਫਿਰ ਗੱਲ ਸਮਝਣ ਵਾਲੀ ਹੈ, ਗੁਲਦਸਤੇ ਦੀ ਸੁੰਦਰਤਾ ਬਹੁਤ ਹੈ, ਗੁਲਦਸਤੇ ਦੀ ਮਹਿਕ ਬਹੁਤ ਹੈ, ਪਰ ਉਸ ਮਹਿਕ, ਉਸ ਸੁੰਦਰਤਾ ਉਦੋਂ ਤੱਕ ਹੈ ਜਦੋਂ ਫੁੱਲ, ਜਦੋਂ ਤੱਕ ਫੁੱਲ ਮੁਰਝਾਉਂਦੇ ਨਹੀਂ। ਅੱਜ ਨਹੀਂ ਤੇ ਕੱਲ ਇੱਕ ਸਮਾਂ ਆਏਗਾ, ਫੁੱਲ ਮੁਰਝਾ ਜਾਣਗੇ, ਸੁੰਦਰਤਾ ਖਤਮ ਹੋ ਜਾਏਗੀ, ਸੁਗੰਧ ਖਤਮ ਹੋ ਜਾਏਗੀ। ਅੱਜ ਅਸੀਂ ਵੀ ਆਪਣੇ ਸਰੀਰ ਉੱਤੇ ਅਨੇਕਾਂ ਤਰ੍ਹਾਂ ਦੇ ਸੈਂਟ ਵਰਤਦੇ ਹਾਂ। ਉਹਨਾਂ ਦੀ ਖੁਸ਼ਬੂ ਉਦੋਂ ਤੱਕ ਹੈ ਜਦੋਂ ਤੱਕ ਕੱਪੜਾ ਧੁਲਦਾ ਨਹੀਂ। ਇੱਕ ਵਾਰੀ ਕੱਪੜੇ ਨੂੰ ਧੋ ਦਈਏ, ਮੁਸ਼ਕ ਖਤਮ ਹੋ ਜਾਂਦੀ ਹੈ, ਸਭ ਖਤਮ ਹੋ ਜਾਂਦਾ ਹੈ, ਦੁਬਾਰਾ ਸ਼ੁਰੂ ਕਰਨਾ ਪੈਂਦਾ ਹੈ। ਪਰ ਜਿਹੜਾ ਗੁਰਮੁਖ ਹੈ, ਉਹਦੀ ਮੁਸਕਾਨ, ਉਹਦੀ ਮੁਸਕਰਾਹਟ ਤੇ ਉਹਦੇ ਅੰਦਰੋਂ ਜਿਹੜੀ ਖੁਸ਼ਬੂ ਹੈ ਉਹ ਕੈਸੀ ਹੋਏ? ਉਹਦੀ ਕਿਰਦਾਰ ਦੀ ਖੁਸ਼ਬੂ ਹੋਏ। ਸਰੀਰ ਤੇ ਲਗਾਈ ਗਈ ਖੁਸ਼ਬੂ, ਫੁੱਲਾਂ ਦੀ ਖੁਸ਼ਬੂ ਭਾਵੇਂ ਖਤਮ ਹੋ ਸਕਦੀ ਹੈ, ਪਰ ਜਿਹੜੀ ਕਿਰਦਾਰ ਦੀ ਖੁਸ਼ਬੂ ਹੈ ਕਦੀ ਖਤਮ ਨਹੀਂ ਹੋ ਸਕਦੀ।
ਭਾਈ ਰਣਧੀਰ ਸਿੰਘ ਜੀ, ਤਿਨਾਂ ਬਾਰੇ ਕਿਹਾ ਜਾਂਦਾ ਹੈ ਉਹ ਅਖੰਡ ਪਾਠ ਰੱਖਿਆ ਕਰਦੇ ਸਨ। ਗੁਰਮੁਖਾਂ ਦੇ ਘਰ ਅਖੰਡ ਪਾਠ ਰੱਖਿਆ ਕਰਦੇ ਸਨ ਤੇ ਉਸ ਸਮੇਂ ਗ੍ਰੰਥੀ ਸਿੰਘਾਂ ਦੀ ਗਿਣਤੀ ਬਹੁਤ ਘੱਟ ਹੋਇਆ ਕਰਦੀ ਸੀ। ਭਾਈ ਰਣਧੀਰ ਸਿੰਘ ਜੀ ਇੱਕ, ਦੋ, ਤਿੰਨ ਸਿੰਘ ਮਿਲ ਕਰਕੇ ਹੀ ਅਖੰਡ ਪਾਠ ਕਰਦਿਆ ਕਰਦੇ ਸਨ। ਸਮਾਂ ਆਇਆ, ਭਾਈ ਰਣਧੀਰ ਸਿੰਘ ਜੀ ਅਖੰਡ ਪਾਠ ਸਾਹਿਬ ਕਰ ਰਹੇ ਨੇ। ਇੱਕ ਗੁਰਮੁਖ ਉਸ ਹੀ ਪਿੰਡ ਵਿੱਚ ਰਹਿੰਦਾ ਹੈ। ਪਹਿਲਾਂ ਸਪੀਕਰ ਤੇ ਹੋਇਆ ਨਹੀਂ ਕਰਦੇ ਸਨ ਵੀ ਪਿੰਡ ਵਿੱਚ ਪਤਾ ਲੱਗ ਜੇ ਵੀ ਫਲਾਣੇ ਘਰ ਅਖੰਡ ਪਾਠ ਰੱਖਿਆ। ਇੱਕ ਭਾਈ, ਇੱਕ ਗੁਰਮੁਖ, ਉਹਨੂੰ ਖੁਸ਼ਬੂ ਆਈ ਹੈ, ਮਹਿਕ ਆਈ ਹੈ, ਇਤਿਹਾਸਕਾਰ ਲਿਖਦੇ ਨੇ ਉਹਨੂੰ ਮਹਿਕ ਆਈ ਹੈ ਤੇ ਉਹ ਮਹਿਕ ਦੇ ਵੱਲ ਖਿੱਚਿਆ ਗਿਆ ਹੈ। ਉਹ ਇੱਕ ਘਰ ਦੇ ਬਾਹਰ ਜਾ ਕੇ ਖੜਾ ਹੋਇਆ ਹੈ। ਉਸ ਘਰ ਦੇ ਬਾਹਰ ਕੇਲੇ ਦੇ ਪੱਤੇ ਲੱਗੇ ਹੋਏ। ਪੁਰਾਣੇ ਸਮੇਂ ਵਿੱਚ ਜਦੋਂ ਕੋਈ ਵਿਆਹ ਸ਼ਾਦੀ ਹੁੰਦੀ ਸੀ ਜਾਂ ਕੋਈ ਆਪਾਂ ਘਰ ਵਿੱਚ ਕੋਈ ਪ੍ਰੋਗਰਾਮ ਰੱਖਦੇ ਸਾਂ, ਇੱਕ ਨਿਸ਼ਾਨੀ ਦੇ ਤੌਰ ਤੇ ਕੇਲੇ ਦੇ ਪੱਤੇ ਬਾਹਰ ਲਾ ਦਿੱਤੇ ਜਾਂਦੇ ਸਨ। ਵੇਖਦਾ ਹੈ ਵੀ ਬਾਹਰ ਕੇਲੇ ਦੇ ਪੱਤੇ ਲੱਗੇ ਹੋਏ ਨੇ। ਅੰਦਰ ਜਾਂਦਾ ਹੈ, ਭਾਈ ਰਣਧੀਰ ਸਿੰਘ ਜੀ ਬਾਣੀ ਦਾ ਪਾਠ ਕਰ ਰਹੇ ਨੇ ਤੇ ਸਮਝ ਜਾਂਦਾ ਹੈ ਵੀ ਜਿਹੜੀ ਮੁਸ਼ਕ ਹੈ, ਜਿਹੜੀ ਖੁਸ਼ਬੂ ਹੈ, ਭਾਈ ਰਣਧੀਰ ਸਿੰਘ ਜੀ ਦੀ ਬਾਣੀ ਤੋਂ ਆ ਰਹੀ, ਭਾਈ ਰਣਧੀਰ ਸਿੰਘ ਜੀ ਦੀ ਪੜ੍ਹੀ ਹੋਈ ਬਾਣੀ ਤੋਂ ਆ ਰਹੀ, ਉਹਨਾਂ ਦੇ ਬੋਲਾਂ ਚੋਂ ਆ ਰਹੀ। ਇਹ ਸੱਚ ਹੈ। ਸਮਾਂ ਭਾਈ ਸਾਹਿਬ ਆਪ ਬਣਾਉਂਦੇ ਨੇ, ਉਹਨਾਂ ਨੂੰ ਗ੍ਰੰਥੀ ਸਿੰਘ ਦੀ ਲੋੜ ਹੈ। ਗੁਰਮੁਖ ਆਪ ਉਸ ਸੁਗੰਧ ਨੂੰ ਸੁਣ ਕਰਕੇ ਉਹਨਾਂ ਤੱਕ ਪਹੁੰਚਦਾ ਹੈ। ਇਹ ਸਮਾਂ ਬਣਦਾ ਹੈ, ਵਿਧ ਬਣਦੀ ਹੈ। ਆਪਾਂ ਆਪਣੇ ਕਿਰਦਾਰ ਨੂੰ ਇੰਨਾ ਉੱਚਾ ਕਰ ਲਈਏ, ਆਪਾਂ ਆਪਣੇ ਕਿਰਦਾਰ ਨੂੰ ਇੰਨਾ ਸਜਾ ਲਈਏ, ਸਾਡੀ ਜ਼ਿੰਦਗੀ ਸਵਰ ਜਾਏ, ਸਾਡੀ ਮੁਸਕਰਾਹਟ ਸਾਡੇ ਅੰਦਰੋਂ ਇੱਕ ਕਿਰਦਾਰ ਦੀ ਖੁਸ਼ਬੂ ਪੈਦਾ ਹੋਏ ਜੋ ਦੁਨੀਆ ਨੂੰ ਬਦਲੇ। ਅੱਜ ਦੁਨੀਆ ਵਿੱਚ ਆਪਾਂ ਕਈ ਸਾਧੂ ਜਨਾਂ ਨੂੰ ਵੇਖਦੇ ਹਾਂ, ਮੇਰੇ ਵਰਗੇ ਕਈ ਤਿਨਾਂ ਦੀ ਨਿੰਦਾ ਵੀ ਬਹੁਤ ਕਰਦੇ ਨੇ, ਪਰ ਸੱਚ ਹੈ ਸਾਧੂ ਜਨਾਂ ਤੋਂ ਮੁਸਕਰਾਹਟ ਹੈ, ਜਿਹੜੀ ਸਾਧੂ ਜਨਾਂ ਦੀ ਮੁਸਕਰਾਹਟ ਹੈ, ਉਹਨਾਂ ਦਾ ਕਿਰਦਾਰ ਹੈ, ਉਹਦੇ ਵਿੱਚੋਂ ਜਿਹੜੀ ਸੁਗੰਧ ਪੈਦਾ ਹੁੰਦੀ ਹੈ, ਉਹ ਸੁਗੰਧ ਦੇ ਨਾਲ ਦੁਨੀਆ ਤ੍ਰਿਪਤ ਹੁੰਦੀ ਹੈ। ਅਸੀਂ ਵੀ ਸੁਣਿਆ ਹੈ ਭਾਈ ਈਸ਼ਰ ਸਿੰਘ ਜੀ ਰਾੜੇ ਵਾਲੇ ਜਦੋਂ ਦੀਵਾਨ ਲਗਾਇਆ ਕਰਦੇ ਸਨ, ਉਹਨਾਂ ਦੇ ਦੀਵਾਨ ਨੂੰ ਸੁਣ ਕਰਕੇ ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨ, ਬਜ਼ੁਰਗ, ਮਾਈ ਭਾਈ ਅੰਮ੍ਰਿਤਧਾਰੀ ਹੁੰਦਾ ਸੀ। ਉਹਨਾਂ ਦੇ ਦੀਵਾਨ ਨੂੰ ਸੁਣ ਕਰਕੇ, ਉਹਨਾਂ ਦੀ ਕਿਰਦਾਰ ਦੇ ਉਸ ਸੁਗੰਧ ਨੂੰ ਸੁਣ ਕਰਕੇ ਦੁਨੀਆ ਦੇ ਹਿਰਦੇ ਵਿੱਚ ਇੰਪਰੂਵਮੈਂਟ ਆਂਦੀ ਸੀ, ਦੁਨੀਆ ਦੇ ਹਿਰਦੇ ਵਿੱਚ ਪ੍ਰਭਾਵ ਪੈਂਦਾ ਸੀ। ਆਪਣਾ ਕਿਰਦਾਰ ਵੈਸਾ। ਅੱਜ ਹਰ ਇੱਕ ਵਿਅਕਤੀ ਆਪਣਾ ਘਰ ਸਜਾਉਂਦਾ ਹੈ, ਹਰ ਇੱਕ ਵਿਅਕਤੀ ਆਪਣਾ ਸਰੀਰ ਸਜਾਉਂਦਾ ਹੈ। ਆਪਾਂ ਆਪਣਾ ਕਿਰਦਾਰ ਤੇ ਆਪਣਾ ਹਿਰਦਾ ਸਜਾ ਲਈਏ, ਦੁਨੀਆ ਦੀ ਸਜਾਵਟ ਫਿੱਕੀ ਪੈ ਜਾਏਗੀ ਜਿੱਦਣ ਨਾਨਕ ਦੀ ਸਜਾਵਟ ਸਾਡੇ ਮਨ ਉੱਤੇ ਚੜ੍ਹ ਜਾਏਗੀ।
ਦੁਨੀਆ ਦੀ ਸਜਾਵਟ ਫਿੱਕੀ ਪੈ ਜਾਏਗੀ ਜਿੱਦਣ ਨਾਨਕ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਜਾਵਟ ਸਾਡੇ ਹਿਰਦਿਆਂ ਉੱਤੇ ਚੜ੍ਹ ਜਾਏਗੀ। ਭਾਈ ਗੁਰਦਾਸ ਜੀ ਲਿਖਦੇ ਨੇ, ਦੀਵਾਲੀ ਕੀ ਰਾਤ ਦੀਵੇ ਬਾਲੀਅਨ, ਤਾਰੇ ਜਾਤ ਸਨਾਤ ਅੰਬਰ ਭਾਲੀਅਨ, ਫੁੱਲਾਂ ਕੀ ਬਾਗਾਤ ਚੁਣ ਚੁਣ ਚਾਲੀਅਨ, ਤੀਰਥ ਜਾਤੀ ਜਾਤ ਨੈਣ ਨਿਹਾਲੀਅਨ। ਹੁਣ ਵਿਚਾਰ ਹੈ, ਆਪਾਂ ਤੀਰਥ ਸਥਾਨਾਂ ਉੱਤੇ ਜਾਂਦੇ ਹਾਂ। ਕੋਈ ਹਿੰਦੂ ਵੀਰ ਹੈ, ਉਹ ਵਰਿੰਦਾਵਨ ਜਾਂਦਾ ਹੈ, ਗੰਗਾ ਕਿਨਾਰੇ ਜਾਂਦਾ ਹੈ। ਕੋਈ ਮੁਸਲਮਾਨ ਵੀਰ ਹੈ, ਉਹ ਹੱਜ ਤੇ ਜਾਂਦਾ ਹੈ। ਆਪਾਂ ਗੁਰਸਿੱਖ ਭਾਈ ਹਰਿਮੰਦਰ ਸਾਹਿਬ ਜਾਂਦੇ ਹਾਂ, ਹਜ਼ੂਰ ਸਾਹਿਬ ਜਾਂਦੇ ਹਾਂ, ਇਤਿਹਾਸਕ ਸਥਾਨਾਂ ਉੱਤੇ ਜਾਂਦੇ ਹਾਂ। ਉੱਥੇ ਜਾ ਕੇ ਸਾਡਾ ਬਹੁਤ ਚਿੱਤ ਲੱਗਦਾ ਹੈ, ਉੱਥੇ ਜਾ ਕੇ ਸਾਡਾ ਬਹੁਤ ਮਨ ਲੱਗਦਾ ਹੈ। ਦਿਲ ਕਹਿੰਦਾ ਹੈ ਇੱਥੋਂ ਵਾਪਸ ਨਾ ਜਾਇਆ ਜਾਏ। ਦਿਲ ਕਰਦਾ ਹੈ ਵੀ ਜ਼ਿੰਦਗੀ ਵਿੱਚ ਐਸਾ ਮੌਕਾ ਆਏ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਆਪਾਂ ਵਾਪਸ ਜਾਈਏ ਹੀ ਨਾ। ਪਰ ਬਿਧ ਐਸੀ ਹੈ, ਆਪਾਂ ਕੁਝ ਸਮੇਂ ਵਾਸਤੇ ਉੱਥੇ ਰਹਿ ਸਕਦੇ ਹਾਂ, ਕੰਮਾਂ ਕਾਜਾਂ ਕਰਕੇ ਵਾਪਸ ਆਉਣਾ ਪੈਂਦਾ। ਤੀਰਥ ਜਾਤੀ ਜਾਤ ਨੈਣ ਨਿਹਾਲੀਅਨ, ਆਪਾਂ ਤੀਰਥਾਂ ਤੇ ਜਾਵਾਂਗੇ, ਨੈਣਾਂ ਦੇ ਨਾਲ, ਅੱਖਾਂ ਦੇ ਨਾਲ ਐਸੀ ਸੁੰਦਰਤਾ, ਵੈਸੀ ਮੁਸਕਰਾਹਟ, ਵੈਸੀ ਕਿਰਦਾਰ ਨੂੰ ਵੇਖਾਂਗੇ, ਪਰ ਇੱਕ ਸਮਾਂ ਆਏਗਾ ਸਾਨੂੰ ਉੱਥੋਂ ਵਾਪਸ ਆਉਣਾ ਪਏਗਾ। ਇਹ ਟੈਂਪਰੇਰੀ ਚੀਜ਼ ਹੈ। ਹੁਣ ਗੁਰਮੁਖ ਕੀ ਕਰੇ? ਗੁਰਮੁਖ ਆਪਣੇ ਅੰਦਰ ਹੀ ਤੀਰਥ ਬਣਾ ਲਏ। ਅੱਜ ਸਾਡਾ ਪ੍ਰੋਪੋਗੰਡਾ ਬਹੁਤ ਗਲਤ ਹੈ। ਆਪਾਂ ਪਿੰਡ ਵਿੱਚ ਗੁਰਦੁਆਰਾ ਬਣਾਉਂਦੇ ਹਾਂ, ਪਿੰਡ ਨੂੰ ਗੁਰਦੁਆਰਾ ਨਹੀਂ ਬਣਾਉਂਦੇ। ਅੱਜ ਆਪਾਂ ਘਰ ਵਿੱਚ ਮੰਦਿਰ ਬਣਾਉਂਦੇ ਹਾਂ, ਪਰ ਘਰ ਨੂੰ ਮੰਦਿਰ ਨਹੀਂ ਬਣਾਉਂਦੇ। ਅੱਜ ਦੇਸ਼ ਵਿੱਚ ਤੇ ਮੰਦਿਰ ਬਣਾਇਆ ਜਾ ਰਿਹਾ ਹੈ, ਪਰ ਆਨੰਦ ਉਦੋਂ ਹੈ ਜਦੋਂ ਦੇਸ਼ ਹੀ ਮੰਦਿਰ ਬਣ ਜਾਏਗਾ। ਹਰ ਇੱਕ ਜੀਵ ਦੇ ਅੰਦਰ ਆਪਣਾ ਗੁਰਦੁਆਰਾ ਹੋਏ, ਹਰ ਇੱਕ ਜੀਵ ਦੇ ਹਿਰਦੇ ਵਿੱਚ ਆਪਣਾ ਮੰਦਿਰ ਹੋਏ। ਜਿੱਦਣ ਸਾਨੂੰ ਸਾਡੇ ਅੰਦਰੋਂ ਹੀ ਮੰਦਿਰ ਵਿਖਣਾ ਸ਼ੁਰੂ ਹੋ ਜਾਏਗਾ, ਉਦਣ ਜ਼ਿੰਦਗੀ ਬਦਲ ਜਾਏਗੀ, ਉਦਣ ਦੁਨੀਆ ਨੂੰ ਵੇਖਣ ਦਾ ਨਜ਼ਰੀਆ ਹੀ ਬਦਲ ਜਾਏਗਾ। ਇਹ ਸੱਚ ਹੈ। ਜਿੱਦਣ ਸਾਡੇ ਅੰਦਰ ਹੀ ਤੀਰਥ ਬਣ ਜਾਏ, ਸਾਡੇ ਅੰਦਰ ਹੀ ਪ੍ਰੇਮ ਵਸ ਜਾਏ, ਸਾਡੇ ਅੰਦਰ ਹੀ ਐਸੀ ਬਿਧ ਬਣ ਜਾਏ, ਸਾਨੂੰ ਸਾਡੇ ਅੰਦਰੋਂ ਰੱਬ ਦੀ ਪ੍ਰਾਪਤੀ ਹੋਏ, ਉਦਣ ਜ਼ਿੰਦਗੀ ਬਦਲ ਜਾਏਗੀ। ਬਾਣੀ ਵੀ ਕਹਿੰਦੀ ਹੈ, ਸਭ ਕੁਝ ਘਰ ਮੈਂ ਬਾਹਰ ਨਹੀਂ। ਜੋ ਕੁਝ ਹੈ ਸੋ ਘਰ ਦੇ ਵਿੱਚ ਹੈ, ਤੁਹਾਡੇ ਅੰਦਰ ਹੈ, ਬਾਹਰ ਨਹੀਂ। ਤੀਰਥ ਜਾਤੀ ਜਾਤ ਨੈਣ ਨਿਹਾਲੀਅਨ। ਫਿਰ ਭਾਈ ਗੁਰਦਾਸ ਜੀ ਲਿਖਦੇ ਨੇ, ਹਰੀ ਚੰਦਰ ਝਾਤ ਵਸੈ ਉਚਾਲੀਅਨ। ਹਰੀਸ਼ ਚੰਦਰ ਰਾਜਾ ਹੋਇਆ ਹੈ। ਇਤਿਹਾਸਕਾਰ ਕਹਿੰਦੇ ਨੇ ਉਹਨੇ ਬਹੁਤ ਵੱਡਾ ਮਹਿਲ ਉਸਾਰਿਆ ਹੈ, ਉਹਨੇ ਬਹੁਤ ਵੱਡਾ ਘਰ ਉਸਾਰਿਆ ਹੈ, ਪਰ ਇੱਕ ਸਮਾਂ ਆਇਆ ਹਰੀਸ਼ ਚੰਦਰ ਦਾ ਮਹਿਲ ਢਹਿ ਢੇਰੀ ਹੋ ਗਿਆ।
ਅੱਜ ਹਰੀਸ਼ ਚੰਦਰ ਦਾ ਮਹਿਲ ਵੇਖਿਆ ਨਹੀਂ ਜਾ ਸਕਦਾ। ਉਸ ਤਰ੍ਹਾਂ ਹੀ ਆਪਾਂ ਆਪਾਂ ਸਾਰੀ ਜ਼ਿੰਦਗੀ ਦੀ ਕਮਾਈ ਲਾ ਕਰਕੇ ਇੱਕ ਘਰ ਬਣਾਉਂਦੇ, ਇੱਕ ਮਕਾਨ ਬਣਾਉਂਦੇ ਹਾਂ, ਮਾਫੀ ਚਾਹੁੰਦਾ। ਆਪਾਂ ਸਾਰੀ ਜ਼ਿੰਦਗੀ ਦੀ ਕਮਾਈ ਬਣਾ ਕਰਕੇ ਇੱਕ ਮਕਾਨ ਦੀ ਸਿਰਜਣਾ ਕਰਦੇ। ਇੱਕ ਸਮਾਂ ਆਏਗਾ, ਅੱਜ ਨਹੀਂ, ਵੀਹ ਸਾਲ ਬਾਅਦ, ਪੱਚੀ ਸਾਲ ਬਾਅਦ, ਤੀਹ, ਚਾਲੀ, ਪੰਜਾਹ ਸਾਲ ਬਾਅਦ ਉਹ ਮਕਾਨ ਢਹਿ ਢੇਰੀ ਹੋ ਜਾਏਗਾ, ਮਿੱਟੀ ਵਿੱਚ ਮਿਲ ਜਾਏਗਾ। ਪਰ ਗੁਰਮੁਖ ਕੀ ਕਰੇ? ਗੁਰਮੁਖ ਉਸ ਮਕਾਨ ਵਿੱਚ ਪ੍ਰੇਮ ਲਿਆ ਕਰਕੇ ਮਕਾਨ ਨੂੰ ਘਰ ਵਿੱਚ ਤਬਦੀਲ ਕਰ ਦੇ। ਇੱਟਾਂ ਦੇ ਨਾਲ ਮਕਾਨ ਬਣਾਏ ਜਾ ਸਕਦੇ ਨੇ, ਪਰ ਰਿਸ਼ਤਿਆਂ ਦੇ ਨਾਲ ਘਰ ਬਣਦਾ ਹੈ। ਗੁਰਮੁਖ ਉਸ ਮਕਾਨ ਦੇ ਵਿੱਚ ਪ੍ਰੇਮ ਦੀਆਂ ਤਾਂਘਾਂ ਪਾ ਕਰਕੇ ਉਸ ਮਕਾਨ ਨੂੰ ਘਰ ਵਿੱਚ ਬਦਲ ਦੇ। ਇੱਟਾਂ ਭਾਵੇਂ ਖਤਮ ਹੋ ਜਾਣ, ਮਿੱਟੀ ਖਤਮ ਹੋ ਜਾਏ, ਲੈਂਟਰ ਢਹਿ ਜਾਏ, ਪਰ ਘਰ ਕਦੀ ਖਤਮ ਨਹੀਂ ਹੋ ਸਕਦਾ ਜਿਸ ਘਰ ਵਿੱਚ ਪ੍ਰੇਮ ਵਸਦਾ ਹੈ। ਇਹ ਪ੍ਰੇਮ ਦੀਆਂ ਨਿਸ਼ਾਨੀਆਂ ਨੇ। ਹਰੀਸ਼ ਚੰਦਰ ਝਾਤ ਵਸੈ ਉਚਾਲੀਅਨ। ਹੁਣ ਇਹ ਸਾਰੀ ਗੱਲ ਉੱਤੇ ਤੇ ਆਪਾਂ ਗੱਲ ਕਰ ਲੈਂਦੇ ਹਾਂ ਵੀ ਦੀਵਾਲੀ ਕੀ ਰਾਤ ਦੀਵੇ ਬਾਲੀਅਨ। ਅਸੀਂ ਸਮਝਦੇ ਹਾਂ ਵੀ ਦੀਵਾਲੀ ਦੀ ਰਾਤ ਦੀਵੇ ਬਾਲਣੇ ਚਾਹੀਦੇ ਨੇ। ਆਪਣਾ ਫੁੱਲਾਂ ਕੀ ਬਾਗਾਤ ਚੁਣ ਚੁਣ ਚਾਲੀਅਨ, ਫੁੱਲ ਨੂੰ ਵੇਖਣਾ ਚਾਹੀਦਾ ਹੈ। ਤਾਰੇ ਜਾਤ ਸਨਾਤ ਅੰਬਰ ਭਾਲੀਅਨ, ਤਾਰਿਆਂ ਨੂੰ ਵੇਖਣਾ ਚਾਹੀਦਾ ਹੈ, ਫੁੱਲਾਂ ਦੇ ਨਾਲ ਘਰ ਸਜਾਣੇ ਚਾਹੀਦੇ ਨੇ। ਹਰੀ ਚੰਦਰ ਝਾਤ ਵਸੈ ਉਚਾਲੀਅਨ, ਸੋਹਣੇ ਸੋਹਣੇ ਮਕਾਨ ਬਣਾਉਣੇ ਚਾਹੀਦੇ ਨੇ। ਆਪਾਂ ਇਹ ਸਮਝਦੇ ਹਾਂ, ਪਰ ਜਿਹੜਾ ਆਖਰੀ ਬੰਦ ਹੈ, ਆਖਰੀ ਤੁਕ ਹੈ, ਉਹਨੂੰ ਨਹੀਂ ਪੜ੍ਹਦੇ। ਗੁਰਮੁਖ ਸੁਖ ਪਲ ਪਾਤ ਸ਼ਬਦ ਸੰਭਾਲੀਅਨ। ਗੁਰਮੁਖ ਨੇ ਸੁੱਖ ਕਿਸ ਤਰ੍ਹਾਂ ਪਾਉਣਾ ਹੈ? ਸ਼ਬਦ ਨੂੰ ਸੰਭਾਲ ਕਰਕੇ ਪਾਉਣਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਦੁਨੀਆ ਦੇ ਕੋਈ ਵੀ ਕਾਰਜ ਕਰ ਲਏ, ਭਾਵੇਂ ਘੰਟੀਆਂ ਵਜਾ, ਆਰਤੀ ਕਰ, ਜਿੰਨੀ ਮਰਜ਼ੀ ਬਾਣੀਆਂ ਪੜ੍ਹ, ਜਦੋਂ ਤੱਕ ਹਿਰਦੇ ਵਿੱਚ ਗੁਰਮੁਖ ਸੁਖ ਫਲ ਪਾਤ ਸ਼ਬਦ ਸੰਭਾਲੀਅਨ, ਸ਼ਬਦ ਨੂੰ ਜਿੰਨਾ ਮਰਜ਼ੀ ਪੜ੍ਹਦਾ ਰਹੇ, ਜਦੋਂ ਤੱਕ ਉਹ ਹਿਰਦੇ ਵਿੱਚ ਨਹੀਂ ਵਸਦਾ, ਉਦੋਂ ਤੱਕ ਸ਼ਬਦ ਸੁੱਖ ਨਹੀਂ ਦੇਗਾ। ਦੀਵਾਲੀ ਕੀ ਰਾਤ ਦੀਵੇ ਬਾਲੀਅਨ, ਤਾਰੇ ਜਾਤ ਸਨਾਤ ਅੰਬਰ ਭਾਲੀਅਨ, ਫੁੱਲਾਂ ਕੀ ਬਾਗਾਤ ਚੁਣ ਚੁਣ ਚਾਲੀਅਨ, ਤੀਰਥ ਜਾਤੀ ਜਾਤ ਨੈਣ ਨਿਹਾਲੀਅਨ, ਹਰੀ ਚੰਦਰ ਝਾਤ ਵਸੈ ਉਚਾਲੀਅਨ, ਗੁਰਮੁਖ ਸੁਖ ਫਲ ਪਾਤ ਸ਼ਬਦ ਸੰਭਾਲੀਅਨ। ਆਖਰੀ ਗੱਲ ਨੂੰ ਪੂਰਾ ਕਰ ਲਈਏ, ਜ਼ਿੰਦਗੀ ਆਟੋਮੈਟਿਕਲੀ ਬਦਲ ਜਾਏਗੀ। ਅੱਜ ਆਪਾਂ ਪੜ੍ਹਦੇ ਹਾਂ, ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ। ਪੜ੍ਹੋ ਬਾਣੀ ਗੁਰੂ। ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਗੁਰਬਾਣੀ ਕਹੈ ਸੇਵਕ ਜਨ ਮਾਨੈ, ਗੁਰਬਾਣੀ ਕਹੈ ਸੇਵਕ ਜਨ ਮਾਨੈ।
ਪਰਤੱਖ ਗੁਰੂ ਨਿਸਤਾਰੈ, ਪਰਤੱਖ ਗੁਰੂ ਨਿਸਤਾਰੈ, ਪਰਤੱਖ ਗੁਰੂ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ। ਪੜ੍ਹ ਰਹੇ ਹਾਂ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਜਿੱਦਣ ਬਾਣੀ ਨੂੰ ਮੰਨ ਲਾਂਗੇ, ਉਦਣ ਪ੍ਰਤੱਖ ਗੁਰੂ ਸਾਨੂੰ ਵਿਖ ਜਾਏਗਾ। ਸੱਚ ਹੈ। ਇਸ ਐਤਵਾਰ ਵਿੱਚ ਵਿਚਾਰ ਕਰ ਰਹੇ ਸਾਂ, ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਓ। ਬਾਣੀ ਨੂੰ ਗਾਓ, ਬਾਣੀ ਨੂੰ ਸੁਣੋ, ਮਨ ਰੱਖੀਐ ਭਾਉ, ਉਸ ਦੇ ਭਾਵ ਨੂੰ ਮਨ ਵਿੱਚ ਹਿਰਦੇ ਵਿੱਚ ਰੱਖੋ, ਦੁੱਖਾਂ ਨੂੰ ਛੱਡ ਕੇ ਸੁੱਖਾਂ ਨੂੰ ਘਰ ਲੈ ਜਾਓ। ਉਹੀ ਗੱਲ ਭਾਈ ਗੁਰਦਾਸ ਜੀ ਕਰ ਰਹੇ ਨੇ, ਗੁਰਮੁਖ ਸੁਖ ਫਲ ਪਾਤ ਸ਼ਬਦ ਸੰਭਾਲੀਅਨ। ਸ਼ਬਦ ਨੂੰ ਸੰਭਾਲ ਲਓ, ਜ਼ਿੰਦਗੀ ਬਦਲ ਜਾਏਗੀ। ਅੱਜ ਦੁਨੀਆ ਵਿੱਚ ਕੋਈ ਵੀ ਗਾਰੰਟੀ ਨਹੀਂ ਦਿੰਦਾ ਹੋਣਾ, ਮੈਂ ਕਈ ਵਾਰੀ ਵਿਚਾਰ ਕੀਤੀ, ਦੁਨੀਆ ਵਿੱਚ ਕੋਈ ਗਾਰੰਟੀ ਨਹੀਂ ਦਿੰਦਾ ਹੋਣਾ ਤੁਹਾਨੂੰ ਰੱਬ ਦੀ ਪ੍ਰਾਪਤੀ ਹੋਏਗੀ। ਦਾਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਓਟ ਆਸਰੇ ਦੇ ਨਾਲ ਆਪਣੇ ਨਾਨਕ ਉੱਤੇ ਪੂਰਾ ਨਿਸ਼ਚਾ ਰੱਖਦੇ ਹੋ, ਤੁਹਾਨੂੰ ਦੋ ਸੌ ਪਰਸੈਂਟ ਗਾਰੰਟੀ ਦੇ ਸਕਦਾ ਹੈ। ਬਾਣੀ ਦੇ ਇੱਕ ਸ਼ਬਦ ਨੂੰ ਹੀ ਆਪਣੇ ਹਿਰਦੇ ਵਿੱਚ ਵਸਾ ਕਰਕੇ ਜ਼ਿੰਦਗੀ ਨੂੰ ਜੀਣਾ ਸ਼ੁਰੂ ਕਰ ਦਿਓ। ਜ਼ਿੰਦਗੀ ਨਾ ਬਦਲੇ ਤੁਸੀਂ ਮੈਨੂੰ ਆ ਕੇ ਫੜ ਲਿਆ ਜੀ। ਇਹ ਬਾਣੀ ਦੀ ਪਾਵਰ ਹੈ। ਸਿਰਫ ਇੱਕ ਓੰਕਾਰ ਨੂੰ ਹੀ ਆਪਾਂ ਜ਼ਿੰਦਗੀ ਵਿੱਚ ਧਾਰ ਲਈਏ, ਮਨ ਵਿੱਚ ਵਸਾ ਲਈਏ, ਰੱਬ ਦੀ ਪ੍ਰਾਪਤੀ ਨਹੀਂ, ਤੁਸੀਂ ਖੁਦ ਖੁਦਾ ਆਪ ਪਰਮੇਸ਼ਰ ਬਣ ਜਾਓ। ਇਹ ਜ਼ਿੰਦਗੀ ਦੀ ਪ੍ਰਾਪਤੀ ਹੈ। ਭਗਤ ਰਵਿਦਾਸ ਨੇ, ਭਗਤ ਕਬੀਰ ਨੇ, ਗੁਰੂ ਨਾਨਕ ਨੇ, ਗੁਰੂ ਅਰਜਨ ਸਾਹਿਬ ਨੇ, ਜਿੰਨੇ ਵੀ ਭਗਤ ਸਾਹਿਬਾਨ, ਭੱਟ ਸਾਹਿਬਾਨ, ਗੁਰਸਿੱਖ ਹੋਏ ਨੇ, ਤਿਨਾਂ ਨੇ ਬਾਣੀ ਨੂੰ ਹਿਰਦੇ ਵਿੱਚ ਵਸਾਇਆ ਹੈ ਤੇ ਸਾਨੂੰ ਕਹਿਣ ਵਿੱਚ ਕੋਈ ਸ਼ੰਕਾ ਨਹੀਂ ਹੋਣਾ ਚਾਹੀਦੀ, ਉਹ ਆਪ ਖੁਦ ਖੁਦਾ ਪਰਮੇਸ਼ਰ ਨੇ। ਬਾਣੀ ਵਿੱਚ ਪੈਂਤੀ ਮਹਾਂਪੁਰਖਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ। ਛੇ ਗੁਰੂ ਸਾਹਿਬਾਨਾਂ ਨੇ ਬਾਣੀ ਦਰਜ ਕੀਤੀ ਹੈ, ਪਰ ਨਾਮ ਸਿਰਫ ਨਾਨਕ ਦਾ ਹੈ, ਕਿਉਂਕਿ ਨਾਨਕ ਆਪ ਕਲਾ ਧਾਰ ਜਗ ਮੈਂ ਪਰਵਰਿਓ। ਨਾਨਕ ਆਪ ਕਲਾ ਧਾਰ ਹੈ, ਇਹਦੇ ਵਿੱਚ ਸਾਨੂੰ ਸ਼ੰਕਾ ਨਹੀਂ ਹੋਣੀ ਚਾਹੀਦੀ। ਅੱਜ ਅਸੀਂ ਕਈ ਵਾਰੀ ਵਿਚਾਰ ਸਿੱਖਾਂ ਨਾਲ ਕੀਤੀ ਹੈ, ਗੁਰਮੁਖ ਕਹਿੰਦੇ ਨੇ ਆਪਾਂ ਨਾਨਕ ਨੂੰ ਰੱਬ ਮੰਨ ਸਕਦੇ ਹਾਂ, ਆਪਾਂ ਨਾਨਕ ਨੂੰ ਰੱਬ ਮੰਨ ਨਹੀਂ ਸਕਦੇ, ਨਾਨਕ ਰੱਬ ਹੈ, ਇਹਦੇ ਵਿੱਚ ਕੋਈ ਸ਼ੰਕਾ ਨਹੀਂ, ਕਿਉਂਕਿ ਨਾਨਕ ਨੇ ਉਸ ਅਕਾਲ ਪੁਰਖ ਦਾ ਪ੍ਰੇਮ ਆਪਣੇ ਹਿਰਦੇ ਵਿੱਚ ਵਸਾਇਆ ਹੈ। ਤੇ ਇਹਦੇ ਵਿੱਚ ਵੀ ਕੋਈ ਸ਼ੰਕਾ ਨਹੀਂ, ਨਾਨਕ ਦਾ ਪ੍ਰੇਮ ਆਪਣੇ ਹਿਰਦਿਆਂ ਵਿੱਚ ਵਸਾਓ, ਤੁਸੀਂ ਵੀ ਨਾਨਕ ਦੇ ਨਕਸ਼ੇ ਕਦਮਾਂ ਉੱਤੇ ਚੱਲ ਕਰਕੇ ਨਾਨਕ ਵਰਗੇ ਬਣ ਸਕਦੇ ਹੋ। ਇਹ ਨਾਨਕ ਦੀ ਪਾਵਰ ਹੈ।
ਐਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਮਾਂ ਜਿਹੜਾ ਹੈ ਉਹ ਇਜਾਜ਼ਤ ਨਹੀਂ ਦਿੰਦਾ, ਵਿਚਾਰਾਂ ਤੇ ਬਹੁਤ ਹੁੰਦੀਆਂ ਨੇ। ਅੱਜ ਦੀ ਆਪਾਂ ਵਿਚਾਰ ਵੇਖੀਏ, ਦਸ ਘੰਟੇ ਬਹਿ ਜਾਈਏ, ਬਾਰਾਂ ਘੰਟੇ ਬਹਿ ਜਾਈਏ, ਸ਼ਬਦ ਦੀ ਵਿਚਾਰ ਪੂਰੀ ਨਹੀਂ ਹੋ ਸਕਦੀ। ਇੰਨੀ ਵਿਸਤਾਰ ਵਿੱਚ ਵਿਚਾਰ ਹੋ ਸਕਦੀ ਹੈ, ਪਰ ਆਪਾਂ ਸਮੇਂ ਨੂੰ ਧਿਆਨ ਵਿੱਚ ਰੱਖਦੇ ਹੋਏ ਬੜੇ ਹੀ ਸੰਖੇਪ ਵਿੱਚ ਤੇ ਬੜੀ ਡੂੰਘਾਈ ਵਿੱਚ ਵੀ ਜਾਣ ਦੀ ਕੋਸ਼ਿਸ਼ ਕਰੀਦੀ ਹੈ, ਬੜੇ ਸੰਖੇਪ ਵਿੱਚ ਵੀ ਰਹਿਣ ਦੀ ਕੋਸ਼ਿਸ਼ ਕਰੀਦੀ ਹੈ। ਸੋ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਝੋਲੀ ਅੱਡ ਕੇ ਬੇਨਤੀ ਹੈ ਭਾਈ, ਬਾਣੀ ਪੜ੍ਹਿਆ ਕਰੀਏ, ਬਾਣੀ ਨੂੰ ਹਿਰਦਿਆਂ ਵਿੱਚ ਵਸਾਉਣ ਦੀ ਕੋਸ਼ਿਸ਼ ਕਰੀਏ। ਆਪ ਜੀ ਸਭ ਕੰਮਾਂ ਕਾਜਾਂ ਵਾਲੇ ਹੋ, ਆਪ ਜੀ ਦਾ ਬਹੁਤਾ ਸਮਾਂ ਨਾ ਲੈਂਦੇ ਹੋਏ ਆਪ ਜੀ ਨੂੰ ਦਿਲ ਦੀ ਗਹਿਰਾਈਆਂ ਤੋਂ ਅਰਦਾਸ ਕਰਦਾ ਹਾਂ, ਆਪ ਜੀ ਦਾ ਜੀਵਨ ਬਾਣੀ ਦੇ ਨਾਲ ਜੁੜੇ। ਆਪ ਜੀ ਨੂੰ ਬੰਦੀ ਛੋੜ ਦਿਵਸ ਤੇ ਦੀਪਮਾਲਾ ਦਾ ਬਹੁਤ ਬਹੁਤ ਸ਼ੁਭ ਕਾਮਨਾ ਹੋਣ। ਆਪ ਜੀ ਇਸ ਤਰ੍ਹਾਂ ਬਾਣੀ ਨੂੰ ਜੁੜ ਕਰਕੇ ਦੀਵਿਆਂ ਨੂੰ ਚਲਾਉਂਦੇ ਹੋਏ ਆਪਣੀ ਜ਼ਿੰਦਗੀ ਨੂੰ ਵੀ ਰੋਸ਼ਨ ਕਰੀਏ, ਬਾਣੀ ਦਾ ਦੀਵਾ, ਨਾਮ ਦਾ ਦੀਵਾ ਹਿਰਦਿਆਂ ਵਿੱਚ ਬਾਲੀਏ, ਕੋਸ਼ਿਸ਼ ਕਰੀਏ ਪਟਾਕਿਆਂ ਤੋਂ ਬਚੀਏ ਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਸਿਧਾਂਤ ਨੂੰ ਅੱਗੇ ਵਧਾਈਏ। ਐਨੀ ਕੁ ਬੇਨਤੀਆਂ ਪ੍ਰਵਾਨ। ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਦਾਸ ਨੂੰ ਬੱਚਾ ਸਮਝ ਕੇ ਮੁਆਫ ਕਰ ਦੇਣਾ। ਪਰ ਅਗਰ ਦਾਸ ਦੀਆਂ ਗੱਲਾਂ ਨਾਲ ਸਹਿਮਤ ਹੋ ਤੇ ਪ੍ਰੋਮਿਸ ਕਰਦੇ ਹੋ ਆਪਾਂ ਬਾਣੀ ਨੂੰ ਪੜ੍ਹ ਕਰਕੇ ਹਿਰਦਿਆਂ ਵਿੱਚ ਲਾਗੂ ਕਰਾਂਗੇ, ਵਾਅਦਾ ਕਰਦੇ ਹੋਏ ਫਤਿਹ ਦੀ ਸਾਂਝ ਪਾਵਾਂਗੇ। ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਏਗੀ ਤੇ ਮੈਂ ਸਮਝ ਜਾਵਾਂਗਾ ਸੰਗਤ ਅੱਜ ਤੋਂ ਬਾਣੀ ਪੜ੍ਹੇਗੀ। ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਣੀ ਚਾਹੀਦੀ ਹੈ। ਗੱਜ ਕਰਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ।